ਬਿਲਾਵਲੁ ਮਹਲਾ ਤੀਜਾ ਅਸਟਪਦੀ ਘਰ 10ਵਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਜਗ ਕਉਆ ਮੁਖ ਚੁੰਚ ਗਿਆਨ, ਅੰਤਰ ਲੋਭ ਝੂਠ ਅਭਿਮਾਨ। ਬਿਨ ਨਾਵੇ ਪਾਜ ਲਹਿਗ ਨਿਦਾਨ, ਸਤਿਗੁਰ ਸੇਵ ਨਾਮ ਵਸੇ ਮਨ ਚੀਤ। ਗੁਰ ਭੇਟੇ ਹਰਿ ਨਾਮ ਚਿਤਾਵੇ, ਬਿਨ ਨਾਵੇਂ ਹੋਰ ਝੂਠ ਪਰੀਤ। ਰਹਾਉ। ਗੁਰ ਕਿਹਾ ਸਾਕਾਰ ਕਮਾਉ, ਸ਼ਬਦ ਚੀਨ ਸਹਿਜ ਘਰ ਆਵੋ। ਸਾਚੇ ਨਾਇ ਵਡਾਈ ਪਾਵੋ, ਆਪ ਨ ਬੂਝੇ ਲੋਕ ਬੁਝਾਵੇ। ਮਨ ਕਾ ਅੰਧਾ ਅੰਧ ਕਮਾਵੇ, ਦਰ ਘਰ ਮਹਿਲ ਠਉਰ ਕੈਸੇ ਪਾਵੇ। ਹਰਿ ਜੀਉ ਸੇਵੀਏ ਅੰਤਰਜਾਮੀ, ਘਟ ਘਟ ਅੰਤਰ ਜਿਸ ਕੀ ਜੋਤ ਸਮਾਨੀ। ਜਿਸ ਤਿਸ ਨਾਲ ਕਿਆ ਚੱਲੇ ਪਹਿਨਾਮੀ, ਸਾਚਾ ਨਾਮ ਸਾਚੇ ਸ਼ਬਦ ਜਾਣੇ। ਆਪੇ ਆਪ ਮਿਲੇ ਚੂਕੇ ਅਭਿਮਾਨੇ, ਗੁਰਮੁਖ ਨਾਮ ਸਦਾ ਸਦਾ ਬਖਾਨੇ। ਸਤਿਗੁਰ ਸੇਵੀਏ ਦੂਜੀ ਦੁਰਮਤਿ ਜਾਈ, ਔਗਣ ਕਾਟ ਪਾਪਾਂ ਮਤ ਖਾਈ। ਕੰਚਨ ਕਾਇਆ ਜੋਤੀ ਜੋਤ ਸਮਾਈ, ਸਤਿਗੁਰ ਮਿਲੀਏ ਵੱਡੀ ਵਡਿਆਈ। ਦੁਖ ਕਾਟੇ ਹਿਰਦੇ ਨਾਮ ਵਸਾਈ, ਨਾਮ ਰਤੇ ਸਦਾ ਸੁਖ ਪਾਈ। ਗੁਰਮਤਿ ਮਾਨਿਆ ਕਰਨੀ ਸਾਰ, ਗੁਰਮਤਿ ਮਾਨਿਆ ਮੋਖ ਦੁਆਰ। ਨਾਨਕ ਗੁਰਮਤਿ ਮਾਨਿਆ ਪਰਵਾਰੇ ਸਾਧਾਰ। ਬਿਲਾਵਲੁ ਮਹਲਾ ਚੌਥਾ ਅਸ਼ਟਪਦੀਆਂ ਘਰ 11ਵਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਆਪੇ ਆਪ ਖਾਏ ਹਉ ਮੇਟੇ ਅਨਦਿਨ, ਹਰਿ ਰਸ ਗੀਤ ਗਵਈਆ। ਗੁਰਮੁਖ ਪਰਚੇ ਕੰਚਨ ਕਾਇਆ, ਨਿਰਭਉ ਜੋਤੀ ਜੋਤ ਮਿਲਈਆ। ਮੈਂ ਹਰਿ ਹਰਿ ਨਾਮ ਆਧਾਰ ਰਮਈਆ, ਖਿਨ ਪਲ ਰਹਿ ਨ ਸਕੂੰ ਬਿਨ ਨਾਵੇਂ, ਗੁਰਮੁਖ ਹਰਿ ਹਰਿ ਪਾਠ ਪੜੀਆ। ਰਹਾਉ। ਏਕ ਗਿਰਹੁ 10 ਦੁਆਰ ਹੈ ਜਾ ਕੇ, ਅਹਨਿਸ ਤਸਕਰ ਪੰਚ ਚੋਰ ਲਗਈਆ। ਧਰਮ ਅਰਥ ਸਭ ਹਿਰ ਲੈ ਜਾਵੇ, ਮਨਮੁਖ ਅੰਧਲੇ ਖਬਰ ਨ ਭਈਆ। ਕੰਚਨ ਕੋਟ ਬਹੁ ਮਾਣਕ ਭਰਿਆ, ਜਾਗੇ ਗਿਆਨ ਤਤ ਲਿਵ ਲਈਆ। ਤਸਕਰ ਹੇਰੂ ਆਏ ਲੁਕਾਨੇ, ਗੁਰ ਕੈ ਸ਼ਬਦ ਪਕੜ ਬੰਧ ਪਈਆ। ਹਰਿ ਹਰਿ ਨਾਮ ਪੋਤ ਬੋਹਿਥਾ, ਖੇਵਟ ਸ਼ਬਦ ਗੁਰ ਪਾਰ ਲੰਘਈਆ। ਜਮ ਜਗਾਤੀ ਨੇੜ ਨ ਆਵੇ, ਨਾ ਕੋ ਤਸਕਰ ਚੋਰ ਲਗਈਆ। ਹਰਿ ਗੁਣ ਗਾਵੇ ਸਦਾ ਦਿਨ ਰਾਤੀ, ਮੈਂ ਹਰਿ ਜਸ ਕਹਤੇ ਅੰਤ ਨ ਲਹੀਆ। ਗੁਰਮੁਖ ਮਨੁਆ ਏਕਤ ਘਰ ਆਵੇ, ਮਿਲੋ ਗੋਪਾਲ ਨਿਸਾਨ ਬਜਈਆ। ਨੈਣੀ ਦੇਖ ਦਰਸ ਮਨ ਤ੍ਰਿਪਤੇ, ਸਰਵਣ ਬਾਣੀ ਗੁਰ ਸ਼ਬਦ ਸੁਣਈਆ। ਸੁਨ ਸੁਨ ਆਤਮ ਦੇਵ ਹੈ ਭੀਨੇ, ਰਸ ਰਸ ਰਾਮ ਗੋਪਾਲ ਰਵਈਆ।
ਤ੍ਰੈ ਗੁਣ ਮਾਇਆ ਮੋਹ ਵਿਆਪੇ, ਤੁਰੀਆ ਗੁਣ ਹੈ ਗੁਰਮੁਖ ਲਹੀਆ। ਏਕ ਦ੍ਰਿਸ਼ਟ ਸਭ ਸਮ ਕਰ ਜਾਣੇ, ਨਦਰੀ ਆਵੇ ਸਭ ਬ੍ਰਹਮ ਪਸਰੀਆ। ਰਾਮ ਨਾਮ ਹੈ ਜੋਤ ਸਬਾਈ, ਗੁਰਮੁਖ ਆਪੇ ਅਲਖ ਲਖਈਆ। ਨਾਨਕ ਦੀਨ ਦਿਆਲ ਭਏ ਹੈ, ਭਗਤ ਭਾਏ ਹਰਿ ਨਾਮ ਸਮਾਈਆ। ਬਿਲਾਵਲੁ ਮਹਲਾ ਚੌਥਾ। ਹਰਿ ਹਰਿ ਨਾਮ ਸੀਤਲ ਜਲ ਧਿਆਵੋ, ਹਰਿ ਚੰਦਨ ਵਾਸ ਸੁਗੰਧ ਗੰਧਈਆ। ਮਿਲ ਸਤ ਸੰਗਤ ਪਰਮ ਪਦ ਪਾਇਆ, ਮੈਂ ਹੇਡ ਪਲਾਸ ਸੰਗ ਹਰਿ ਬਹੀਆ। ਜਪ ਜਗਨਾਥ ਜਗਦੀਸ਼ ਗੁਸਈਆ, ਸ਼ਰਨ ਪਰੇ ਸੇਈ ਜਨ ਉਬਰੇ, ਜਿਉ ਪ੍ਰਹਿਲਾਦ ਉਧਾਰ ਸੁਮਈਆ। ਰਹਾਉ। ਭਾਰ 18 ਮਹਿ ਚੰਦਨ ਉਤਮ ਚੰਦਨ, ਨਿਕਟ ਸਭ ਚੰਦਨ ਹੁਈਆ। ਸਾਕਤ ਕੂੜੇ ਊਬ ਸੂਕ ਹੁਏ, ਮਨ ਅਭਿਮਾਨ ਵਿਛੜ ਦੂਰ ਗਈਆ। ਹਰਿ ਗਤ ਮਿਤ ਕਰਤਾ ਆਪੇ ਜਾਣੇ, ਸਭ ਬਿਧ ਹਰਿ ਹਰਿ ਆਪ ਬਨਈਆ। ਜਿਸ ਸਤਿਗੁਰ ਭੇਟੇ ਸੋ ਕੰਚਨ ਹੋਵੇ, ਜੋ ਧੁਰ ਲਿਖਿਆ ਸੋ ਮਿਟੇ ਨ ਮਿਟਈਆ। ਰਤਨ ਪਦਾਰਥ ਗੁਰਮਤਿ ਪਾਵੇ, ਸਾਗਰ ਭਗਤ ਭੰਡਾਰ ਖੁਲਈਆ। ਗੁਰ ਚਰਣੀ ਇਕ ਸਰਧਾ ਉਪਜੀ, ਮੈਂ ਹਰਿ ਗੁਣ ਕਹਤੇ ਤ੍ਰਿਪਤ ਨ ਭਈਆ। ਪਰਮ ਬੈਰਾਗ ਨਿਤ ਨਿਤ ਹਰਿ ਧਿਆਏ, ਮੈਂ ਹਰਿ ਗੁਣ ਕਹਤੇ ਭਾਵਨੀ ਕਹੀਆ। ਬਾਰ ਬਾਰ ਖਿਨ ਖਿਨ ਪਲ ਕਹੀਏ, ਹਰਿ ਪਾਰ ਨ ਪਾਵੇ ਪਰੇ ਪਰਈਆ। ਸਾਸਤ ਵੇਦ ਪੁਰਾਨ ਪੁਕਾਰੇ, ਧਰਮ ਕਰੋ ਖਟ ਕਰਮ ਦ੍ਰਿੜਈਆ। ਮਨਮੁਖ ਪਖੰਡ ਭਰਮ ਬਿਗੂਤੇ, ਲੋਭ ਲਹਿਰ ਨਾਵ ਭਾਰ ਬੁਡਈਆ। ਨਾਮ ਜਪੋ ਨਾਮੇ ਗਤ ਪਾਓ, ਸਿਮਰਤ ਸਾਸਤਰ ਨਾਮ ਦ੍ਰਿੜਈਆ। ਹਉਮੈ ਜਾਏ ਤੈ ਨਿਰਮਲ ਹੋਵੇ, ਗੁਰਮੁਖ ਪਰਚੇ ਪਰਮ ਪਦ ਪਈਆ। ਇਹੋ ਜਗ ਵਰਨ ਰੂਪ ਸਭ ਤੇਰਾ, ਜਿਤ ਲਾਵੇ ਸੇ ਕਰਮ ਕਮਈਆ। ਨਾਨਕ ਜੰਤ ਵਜਾਏ ਵਾਜੇ, ਜਿਤ ਭਾਵੇ ਤਿਤ ਰਾਹ ਚਲਈਆ। ਬਿਲਾਵਲੁ ਮਹਲਾ ਚੌਥਾ। ਗੁਰਮੁਖ ਅਗਮ ਅਗੋਚਰ ਧਿਆਇਆ, ਹਉ ਬਲ ਬਲ ਸਤਿਗੁਰ ਸਤਿ ਪੁਰਖਈਆ। ਰਾਮ ਨਾਮ ਮੇਰੇ ਪ੍ਰਾਣ ਵਸਾਏ, ਸਤਿਗੁਰ ਪਰਸ ਹਰਿ ਨਾਮ ਸਮਾਈਆ। ਜਨ ਕੀ ਟੇਕ ਹਰਿ ਨਾਮ ਟਿਕਈਆ, ਸਤਿਗੁਰ ਕੀ ਦਰ ਲਾਗਾ ਜਾਵਾ।
ਗੁਰ ਕਿਰਪਾ ਤੇ ਹਰਿ ਦਰ ਲਹੀਆ। ਰਹਾਉ। ਇਹੋ ਸਰੀਰ ਕਰਮ ਕੀ ਧਰਤੀ, ਗੁਰਮੁਖ ਮਥ ਮਥ ਤਤ ਕਢਈਆ। ਲਾਲ ਜਵੇਹਰ ਨਾਮ ਪ੍ਰਗਾਸਿਆ, ਭਾਂਡੇ ਭਾਉ ਪਵੇ ਤਿਤ ਅਈਆ। ਦਾਸਨ ਦਾਸ ਦਾਸ ਹੋਇ ਰਹੀਏ, ਜੋ ਜਨ ਰਾਮ ਭਗਤ ਨਿਜ ਭਈਆ। ਮਨ ਬੁੱਧ ਅਰਪ ਧਰੋ ਗੁਰ ਆਗੇ, ਗੁਰ ਪ੍ਰਸਾਦੀ ਮੈਂ ਅਕਥ ਕਥਈਆ। ਮਨਮੁਖ ਮਾਇਆ ਮੋਹ ਵਿਆਪੇ, ਇਹੋ ਮਨ ਤ੍ਰਿਸ਼ਨਾ ਜਲਤ ਦਿਖਈਆ। ਗੁਰਮਤਿ ਨਾਮ ਅੰਮ੍ਰਿਤ ਜਲ ਪਾਇਆ, ਅਗਨ ਬੂਝੀ ਗੁਰ ਸ਼ਬਦ ਬੁਝਈਆ। ਇਹੋ ਮਨ ਨਾਚੇ ਸਤਿਗੁਰ ਆਗੇ, ਅਨਹਦ ਸ਼ਬਦ ਧੁਨ ਧੂਰ ਵਜਈਆ। ਹਰਿ ਹਰਿ ਉਸਤਤਿ ਕਰੇ ਦਿਨ ਰਾਤੀ, ਰਖ ਰਖ ਚਰਨ ਹਰਿ ਨਾਲ ਪੁਰਈਆ। ਹਰਿ ਕੇ ਰੰਗ ਰਤਾ ਮਨ ਗਾਵੇ, ਰਸ ਰਸਾਲ ਰਸ ਸ਼ਬਦ ਰਵਈਆ। ਨਿਜ ਘਰ ਧਾਰ ਚੁਏ ਅਤਿ ਨਿਰਮਲ, ਜਿਨ ਪੀਆ ਤਿਨ ਹੀ ਸੁਖ ਲਈਆ। ਮਨ ਹਠ ਕਰਮ ਕਰੇ ਅਭਿਮਾਨੀ, ਜਿਉ ਬਾਲਕ ਬਾਲੂ ਘਰ ਉਸਰੀਆ। ਆਵੇ ਲਹਿਰ ਸਮੁੰਦਰ ਸਾਗਰ ਕੀ, ਖਿਨ ਮੈ ਭਿੰਨ ਭਿੰਨ ਢਹਿ ਪਈਆ। ਹਰਿ ਸਰ ਸਾਗਰ ਹਰਿ ਹੈ ਆਪੇ, ਇਹੋ ਜਗ ਹੈ ਸਭ ਖੇਲ ਖਲਈਆ। ਜਿਉ ਜਲ ਤਰੰਗ ਜਲ ਜਲੇ ਸਮਾਵੇ, ਨਾਨਕ ਆਪੇ ਆਪ ਰਮਈਆ। ਬਿਲਾਵਲੁ ਮਹਲਾ ਚੌਥਾ। ਸਤਿਗੁਰ ਪਰਚੇ ਮਨ ਮੁੰਦਰਾ ਪਾਈ, ਗੁਰ ਕਾ ਸ਼ਬਦ ਤਨ ਭਸਮ ਦ੍ਰਿੜ੍ਹਈਆ। ਅਮਰ ਪਿੰਡ ਭਏ ਸਾਧੂ ਸੰਗ, ਜਨਮ ਮਰਨ ਦੋਊ ਮਿਟ ਗਈਆ। ਮੇਰੇ ਮਨ ਸਾਧ ਸੰਗਤ ਮਿਲ ਰਹੀਆ। ਕਿਰਪਾ ਕਰੋ ਮਧਸੂਦਨ ਮਾਧੋ, ਮੈਂ ਖਿਨ ਖਿਨ ਸਾਧੂ ਚਰਨ ਪਖਈਆ। ਰਹਾਉ। ਤਜੇ ਗ੍ਰਿਹਸਤ ਭਇਆ ਬਨਵਾਸੀ, ਇਕ ਖਿਨ ਮਨੁਆ ਟਿਕੇ ਨ ਟਿਕਈਆ। ਧਾਵਤ ਧਾਏ ਤਦੇ ਘਰ ਆਵੇ, ਹਰਿ ਹਰਿ ਸਾਧੂ ਸ਼ਰਨ ਪਵਈਆ। ਧੀਆਂ ਪੂਤ ਛੋਡ ਸੰਨਿਆਸੀ, ਆਸਾ ਆਸ ਮਨ ਬਹੁਤ ਕਰਈਆ। ਆਸਾ ਆਸ ਕਰੇ ਨਹੀਂ ਬੂਝੇ, ਗੁਰ ਕੇ ਸ਼ਬਦ ਨਿਰਾਸ ਸੁਖ ਲਈਆ। ਉਪਜੀ ਤਰਕ ਦਿਗੰਬਰ ਹੋਆ, ਮਨ ਦਹਿ ਦਿਸ ਚਲ ਚਲ ਗਵਨ ਕਰਈਆ। ਪ੍ਰਭ ਵਨ ਕਰੇ ਬੂਝੇ ਨਹੀਂ ਤ੍ਰਿਸ਼ਨਾ, ਮਿਲ ਸੰਗ ਸਾਧ ਦਇਆ ਕਰ ਲਈਆ। ਆਸਣ ਸਿੱਧ ਸਿੱਖੇ ਬਹੁਤੇਰੇ, ਮਨ ਮਾਂਗੇ ਰਿੱਧ ਸਿੱਧ ਚੇਟਕ ਚਟਕਈਆ। ਤ੍ਰਿਪਤ ਸੰਤੋਖ ਮਨ ਸ਼ਾਂਤ ਨ ਆਵੇ, ਮਿਲ ਸਾਧੂ ਤ੍ਰਿਪਤ ਹਰਿ ਨਾਮ ਸਿਧ ਪਈਆ। ਅੰਡਜ ਜੇਰਜ ਸੇਤਜ ਉਤਭੁਜ, ਸਭ ਵਰਨ ਰੂਪ ਜੀਅ ਜੰਤ ਉਪਈਆ। ਸਾਧੂ ਸਰਣ ਪਰੇ ਜੋ ਉਬਰੇ, ਖੱਤਰੀ ਬ੍ਰਾਹਮਣ ਸੂਦ ਵੈਸ ਚੰਡਾਲ ਚੰਡਈਆ।
ਨਾਮਾ ਜੈਦੇਉ ਕਬੀਰ ਤ੍ਰਿਲੋਚਨ, ਅਉ ਜਾਤ ਰਵਿਦਾਸ ਚਮਿਆਰ ਚਮਈਆ। ਜੋ ਜੋ ਮਿਲੇ ਸਾਧੂ ਜਨ ਸੰਗਤ, ਧੰਨ ਧੰਨਾ ਜਟ ਸੈਣ ਮਿਲਿਆ ਹਰਿ ਦਈਆ। ਸੰਤ ਜਨਾ ਕੀ ਹਰਿ ਪੈਜ ਰਖਾਈ, ਭਗਤ ਵਛਲ ਅੰਗੀਕਾਰ ਕਰਈਆ। ਨਾਨਕ ਸਰਣ ਪਰੇ ਜਗ ਜੀਵਨ, ਹਰਿ ਹਰਿ ਕਿਰਪਾ ਧਾਰ ਰਖਈਆ। ਬਿਲਾਵਲੁ ਮਹਲਾ ਚੌਥਾ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਣ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੈ, ਮਨ ਕੀ ਬਿਰਥਾ ਮਨ ਹੀ ਜਾਣੈ, ਅਵਰ ਕਾ ਜਾਣੈ ਕੋ ਪੀਰ ਪਰਈਆ। ਰਾਮ ਗੁਰ ਮੋਹਨ ਮੋਹ ਮਨ ਲਈਆ, ਹਉ ਆਕਲ ਬਿਕਲ ਭਈ ਗੁਰ ਦੇਖੇ, ਹਉ ਲੋਟ ਪੋਟ ਹੋਏ ਭਈਆ। ਰਹਾਉ। ਹਉ ਨਿਰਖਤ ਫਿਰੋ ਸਭ ਦੇਸ ਦਿਸੰਤਰ, ਮੈਂ ਪ੍ਰਭ ਦੇਖਣ ਕੋ ਬਹੁਤ ਮਨ ਚਈਆ। ਮਨ ਤਨ ਕਾਟ ਦਿਓ ਗੁਰ ਆਗੇ, ਜਿਨ ਹਰਿ ਪ੍ਰਭ ਮਾਰਗ ਪੰਥ ਦਿਖਈਆ। ਕੋਈ ਆਣ ਸੰਦੇਸਾ ਦੇ ਪ੍ਰਭ ਕੇਰਾ, ਰਿਦ ਅੰਤਰ ਮਨ ਤਨ ਮੀਠ ਲਗਈਆ। ਮਸਤਕ ਕਾਟ ਦਿਓ ਚਰਣਾ ਤਲ, ਜੋ ਹਰਿ ਪ੍ਰਭ ਮੇਲੇ ਮੇਲ ਮਿਲਈਆ। ਚਲ ਚਲ ਸਖੀ ਹਮ ਪ੍ਰਭ ਪਰਬੋਧੇ, ਗੁਣ ਕਾਮਣ ਕਰ ਹਰਿ ਪ੍ਰਭ ਲਈਆ। ਭਗਤ ਵਛਲ ਊਆ ਕੋ ਨਾਮ ਕਹੀਅਤ ਹੈ, ਸ਼ਰਨ ਪ੍ਰਭੂ ਤਿਸ ਪਾਛੇ ਪਈਆ। ਖਿਮਾ ਸ਼ਿੰਗਾਰ ਕਰੇ ਪ੍ਰਭ ਖੁਸ਼ੀਆ, ਮਨ ਦੀਪਕ ਗੁਰ ਗਿਆਨ ਬਲਈਆ। ਰਸ ਰਸ ਭੋਗ ਕਰੇ ਪ੍ਰਭ ਮੇਰਾ, ਹਮ ਤਿਸ ਆਗੇ ਜਿਉ ਘਟ ਘਟ ਪਈਆ। ਹਰਿ ਹਰਿ ਹਾਰ ਕੰਠ ਹੈ ਬਨਿਆ, ਮਨ ਮੋਤੀ ਚੂਰ ਵਡ ਗਹਿਨ ਗਨਈਆ। ਹਰਿ ਹਰਿ ਸਰਧਾ ਸੇਜ ਵਿਛਾਈ, ਪ੍ਰਭ ਛੋਡ ਨ ਸਕੇ ਬਹੁਤ ਮਨ ਭਈਆ। ਕਹੇ ਪ੍ਰਭ ਅਵਰ ਅਵਰ ਕਿਛ ਕੀਜੇ, ਸਭ ਬਾਦ ਸ਼ਿੰਗਾਰ ਫੋਕਟ ਫੁਕਟਈਆ। ਕੀਓ ਸ਼ਿੰਗਾਰ ਮਿਲਣ ਕੇ ਤਾਈਂ, ਪ੍ਰਭ ਲਿਓ ਸੁਹਾਗਨ ਥੂਕ ਮੁਖ ਪਈਆ। ਹਮ ਚੇਰੀ ਤੂੰ ਅਗੰਮ ਗੁਸਾਈ, ਕਿਆ ਹਮ ਕਰੇ ਤੇਰੇ ਵਸ ਪਈਆ। ਦਇਆ ਦੀਨ ਕਰੋ ਰਖ ਲੇਵੋ, ਨਾਨਕ ਹਰਿ ਗੁਰ ਸ਼ਰਨ ਰਸਮਈਆ। ਬਿਲਾਵਲੁ ਮਹਲਾ ਚੌਥਾ। ਮੈਂ ਮਨ ਤਨ ਪ੍ਰੇਮ ਅਗੰਮ ਠਾਕੁਰ ਕਾ, ਖਿਨ ਖਿਨ ਸ਼ਰਧਾ ਮਨ ਬਹੁਤ ਉਠਈਆ। ਗੁਰ ਦੇਖੇ ਸ਼ਰਧਾ ਮਨ ਪੂਰੀ, ਜਿਉ ਚਾਤ੍ਰਿਕ ਪ੍ਰਿਉ ਪ੍ਰਿਉ ਬੂੰਦ ਮੁਖ ਪਈਆ। ਮਿਲ ਮਿਲ ਸਖੀ ਹਰਿ ਕਥਾ ਸੁਨਈਆ। ਸਤਿਗੁਰ ਦਇਆ ਕਰੇ ਪ੍ਰਭ ਮੇਲੇ, ਮੈਂ ਤਿਸ ਆਗੇ ਸਿਰ ਕਟ ਕਟ ਭਈਆ। ਰਹਾਉ। ਰੋਮ ਰੋਮ ਮਨ ਤਨ ਇਕ ਬੇਦਨ, ਮੈਂ ਪ੍ਰਭ ਦੇਖੇ ਬਿਨ ਨੀਂਦ ਨ ਪਈਆ। ਬੇਦਕ ਨਾਟਕ ਦੇਖ ਭੁਲਾਨੇ, ਮੈਂ ਹਿਰਦੇ ਮਨ ਤਨ ਪ੍ਰੇਮ ਪੀਰ ਲਗਈਆ। ਹਉ ਖਿਨ ਪਲ ਰਹਿ ਨ ਸਕੂੰ ਬਿਨ ਪ੍ਰੀਤਮ, ਜਿਉ ਬਿਨ ਅਮਲੇ ਅਮਲੀ ਮਰ ਗਈਆ। ਜਿਨ ਕੋ ਪਿਆਸ ਹੋਏ ਪ੍ਰਭ ਕੇਰੀ, ਤਿਨ ਅਵਰ ਨ ਭਾਵੇ ਬਿਨ ਹਰਿ ਕੋ ਦੁਈਆ। ਕੋਈ ਆਣ ਆਣ ਮੇਰਾ ਪ੍ਰਭੂ ਮਿਲਾਵੇ, ਹਉ ਤਿਸ ਵਿਟੋਂ ਬਲ ਬਲ ਘੂਮ ਗਈਆ। ਅਨੇਕ ਜਨਮ ਕੇ ਵਿਛੜੇ ਜਨ ਮੇਲੇ, ਜਾਂ ਸਤ ਸਤ ਸਤਿਗੁਰ ਸ਼ਰਣ ਪਵਈਆ। ਸੇਜ ਏਕ ਏਕੋ ਪ੍ਰਭ ਠਾਕੁਰ, ਮਹਿਲ ਨ ਪਾਵੇ ਮਨਮੁਖ ਭਰਮਈਆ। ਗੁਰ ਗੁਰ ਕਰਤ ਸ਼ਰਣ ਜੇ ਆਵੇ, ਪ੍ਰਭ ਆਏ ਮਿਲੇ ਖਿਨ ਢੀਲ ਨ ਪਈਆ। ਕਰ ਕਰ ਕਿਰਿਆ ਚਾਰ ਵਧਾਏ, ਮਨ ਪਖੰਡ ਕਰਮ ਕਪਟ ਲੋਭਈਆ। ਬੇਸੁਆ ਕੇ ਘਰ ਬੇਟਾ ਜਨਮਿਆ, ਪਿਤਾ ਤਾਹਿ ਕਿਆ ਨਾਮ ਸਦਈਆ। ਪੂਰਬ ਜਨਮ ਭਗਤ ਘਰ ਆਏ, ਗੁਰ ਹਰ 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 ਭਗਤ ਜਮਈਆ। ਭਗਤ ਭਗਤ ਕਰਤੇ ਹਰ ਪਾਇਆ, ਜਾ ਹਰ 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 ਨਾਮ ਸਮਈਆ। ਪ੍ਰਭ ਆਣ ਆਣ ਮਹਿੰਦੀ ਪਿਸਾਈ, ਆਪੇ ਘੋਲ ਘੋਲ ਅੰਗ ਲਈਆ। ਜਿਤ ਕੋ ਠਾਕੁਰ ਕਿਰਪਾ ਧਾਰੀ, ਬਾਂਹ ਪਕੜ ਨਾਨਕ ਕੱਢ ਲਈਆ। ਰਾਗ ਬਿਲਾਵਲੁ ਮਹਲਾ ਪੰਜਵਾਂ, ਅਸਟਪਦੀ ਘਰ 12ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਉਪਮਾ ਜਾਤ ਨ ਕਹੀ ਮੇਰੇ ਪ੍ਰਭ ਕੀ, ਉਪਮਾ ਜਾਤ ਨ ਕਹੀ, ਤਜ ਆਨ ਸ਼ਰਣ ਗਹੀ। ਰਹਾਉ। ਪ੍ਰਭ ਚਰਨ ਕਮਲ ਅਪਾਰ, ਹਉ ਜਾਉ ਸਦ ਬਲਿਹਾਰ। ਮਨ ਪ੍ਰੀਤ ਲਾਗੀ ਤਾਹਿ, ਤਜ ਆਨ ਕਤੇ ਨ ਜਾਹੀ। ਹਰਿ ਨਾਮ ਰਸਨਾ ਕਹਿਣ, ਮਲ ਪਾਪ ਕਲਮਲ ਦਹਨ। ਚੜ੍ਹ ਨਾਵ ਸੰਤ ਉਧਾਰ, ਭੈ ਤਰੇ ਸਾਗਰ ਪਾਰ। ਮਨ ਡੋਰ ਪ੍ਰੇਮ ਪ੍ਰੀਤ, ਇਹ ਸੰਤ ਨਿਰਮਲ ਰੀਤ। ਤਜ ਗਏ ਪਾਪ ਬਿਕਾਰ, ਹਰਿ ਮਿਲੇ ਪ੍ਰਭ ਨਿਰੰਕਾਰ। ਪ੍ਰਭ ਪੇਖੀਏ ਬਿਸਮਾਦ, ਚਖ ਅਨੰਦ ਪੂਰਨ ਸਾਦ। ਨਹਿ ਡੌਲੀਏ ਇਤ ਊਤ, ਪ੍ਰਭ ਬਸੇ ਹਰਿ ਹਰਿ ਚੀਤ। ਤਿਨ ਨਾਹਿ ਨਰਕ ਨਿਵਾਸ, ਨਿਤ ਸਿਮਰ ਪ੍ਰਭ ਗੁਣ ਤਾਸ। ਤੇ ਜਮ ਨ ਪੇਖੇ ਨੈਣ, ਸੁਨ ਮੋਹਿ ਅਨਹਦ ਬੈਨ। ਹਰਿ ਸਰਣ ਸੂਰ ਗੋਪਾਲ, ਪ੍ਰਭ ਭਗਤ ਵਸ ਦਿਆਲ। ਹਰਿ ਨਿਗਮ ਲਹੇ ਨ ਭੇਵ, ਨਿਤ ਕਰੇ ਮੁਨਿ ਜਨ ਸੇਵ। ਦੁਖ ਦੀਨ ਦਰਦ ਨਿਵਾਰ, ਜਾ ਕੀ ਮਹਿਮਾ ਬਿਖੜੀ ਕਾਰ। ਤਾ ਕੀ ਮਿਤ ਨ ਜਾਣੇ ਕੋਇ, ਜਲ ਥਲ ਮਹੀਅਲ ਸੋਇ। ਕਰ ਬੰਦਨਾ ਲਖ ਬਾਰ, ਥਕ ਪਰਿਓ ਪ੍ਰਭ ਦਰਬਾਰ। ਪ੍ਰਭ ਕਰੋ ਸਾਧੂ ਧੂਰ, ਨਾਨਕ ਮਨਸਾ ਪੂਰ। ਬਿਲਾਵਲੁ ਮਹਲਾ ਪੰਜਵਾਂ। ਪ੍ਰਭ ਜਨਮ ਮਰਨ ਨਿਵਾਰ, ਹਾਰ ਪਰਿਓ ਦੁਆਰ। ਗਹਿ ਚਰਨ ਸਾਧੂ ਸੰਗ, ਮਨ ਮਿਸ਼ਟ ਹਰਿ ਹਰਿ ਰੰਗ। ਕਰ ਦਇਆ ਲੇਹੁ ਲੜ ਲਾਏ, ਨਾਨਕਾ ਨਾਮ ਧਿਆਏ। ਦੀਨਾ ਨਾਥ ਦਿਆਲ ਮੇਰੇ ਸੁਆਮੀ, ਦੀਨਾ ਨਾਥ ਦਿਆਲ। ਜਾਚੋ ਸੰਤ ਰਵਾਲ। ਰਹਾਉ। ਸੰਸਾਰ ਬਿਖਿਆ ਕੂਪ, ਤਮ ਅਗਿਆਨ ਮੋਹਤ ਕੂਪ। ਗਹਿ ਭੁਜਾ ਪ੍ਰਭ ਜੀ ਲੇਹੁ, ਹਰਿ ਨਾਮ ਆਪਣਾ ਦੇਹੁ। ਪ੍ਰਭ ਤੁਝ ਬਿਨ ਨਹੀਂ ਠਾਉ, ਨਾਨਕ ਬਲ ਬਲ ਜਾਉ। ਲੋਭ ਮੋਹ ਬਾਧੀ ਦੇਹ, ਬਿਨ ਭਜਨ ਹੋਵਤ ਖੇਹ। ਜਮਦੂਤ ਮਹਾ ਭਿਆਨ, ਚਿਤ ਗੁਪਤ ਕਰਮੈ ਜਾਨ। ਦਿਨ ਰੈਣ ਸਾਖ ਸੁਨਾਹਿ, ਨਾਨਕ ਹਰਿ ਸਰਨਾਇ। ਭੰਜਨਾ ਮੁਰਾਰ ਭੈ ਭੰਜਨਾ ਮੁਰਾਰ, ਕਰ ਦਇਆ ਪਤਿਤ ਉਧਾਰ। ਮੇਰੇ ਦੋਖ ਗਨੇ ਨ ਜਾਹੇ, ਹਰਿ ਬਿਨਾ ਕਤੇ ਸਮਾਹੇ। ਗਹਿ ਓਟ ਚਿਤਵੀ ਨਾਥ, ਨਾਨਕਾ ਦੇ ਰਖ ਹਾਥ। ਹਰਿ ਗੁਣ ਗਿਦੇ ਗੋਪਾਲ, ਸਰਬ ਘਟ ਪ੍ਰਤਿਪਾਲ। ਮਨ ਪ੍ਰੀਤ ਦਰਸ਼ਨ ਪਿਆਸ, ਗੋਬਿੰਦ ਪੂਰਨ ਆਸ। ਇਕ ਨਿਮਖ ਰਹਿਣ ਨ ਜਾਏ, ਵਡਭਾਗ ਨਾਨਕ ਪਾਏ। ਪ੍ਰਭ ਤੁਝ ਬਿਨਾ ਨਹੀਂ ਹੋਰ, ਮਨ ਪ੍ਰੀਤ ਚੰਦ ਚਕੋਰ। ਜਿਉ ਮੀਨ ਜਲ ਸਿਉ ਹੇਤ, ਅਲ ਕਮਲ ਭਿੰਨ ਨ ਭੇਤ। ਜਿਉ ਚਕਵੀ ਸੂਰਜ ਆਸ, ਨਾਨਕ ਚਰਨ ਪਿਆਸ। ਜਿਉ ਤ੍ਰੁਣ ਭਰਤ ਪਰਾਨ, ਜਿਉ ਲੋਭੀਏ ਧਨ ਦਾਨ। ਜਿਉ ਦੂਧ ਜਲੇ ਸੰਜੋਗ, ਜਿਉ ਮਹਾ ਖੁਧਿਆਰਥ ਭੋਗ। ਜਿਉ ਮਾਤ ਪੂਤੇ ਹੇਤ, ਹਰਿ ਸਿਮਰ ਨਾਨਕ ਨੇਤ। ਜਿਉ ਦੀਪ ਪਤਨ ਪਤੰਗ, ਜਿਉ ਚੋਰ ਹਿਰਥ ਨਿਸੰਗ। ਮੈਗਲੇ ਕਾਮੇ ਬੰਧ, ਜਿਉ ਗ੍ਰਸਤ ਬਿਖਈ ਧੰਧ। ਜਿਉ ਜੁਆਰ ਬਿਸਨ ਨ ਜਾਏ, ਹਰਿ ਨਾਨਕ ਇਹੋ ਮਨ ਲਾਏ। ਕੁਰੰਕ ਨਾਦੇ ਨੇਹੁ, ਚਾਤ੍ਰਿਕ ਚਾਹਤ ਮੇਹੁ। ਜਨ ਜੀਵਨਾ ਸਤ ਸੰਗ, ਗੋਬਿੰਦ ਭਜਨਾ ਰੰਗ। ਰਸਨਾ ਬਖਾਨੇ ਨਾਮ, ਨਾਨਕ ਦਰਸ਼ਨ ਦਾਨ। ਗੁਣ ਗਾਏ ਸੁਨ ਲਿਖ ਦੇ, ਸੋ ਸਰਬ ਫਲ ਹਰਿ ਲੇ। ਕੁਲ ਸਮੂਹ ਕਰਤ ਉਧਾਰ, ਸੰਸਾਰ ਉਤਰਸ ਪਾਰ। ਹਰਿ ਚਰਨ ਬੋਹਿਥ ਤਾਹੇ, ਮਿਲ ਸਾਧ ਸੰਗ ਜਸ ਗਾਹੇ। ਹਰਿ ਪੈਜ ਰਖੇ ਮੁਰਾਰ, ਹਰਿ ਨਾਨਕ ਸਰਨ ਦੁਆਰ। ਹਰਿ ਪੈਜ ਰਖੇ ਮੁਰਾਰ, ਹਰਿ ਨਾਨਕ ਸਰਨ ਦੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।